tralli khich Mukabla ਦੇ ਵਿੱਚ ਅੱਜ ਪੂਰਾ ਜ਼ੋਰ ਲੱਗ ਰਿਹਾ ਨੇ ਤੇ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ ਕਿ ਕਿਹੜੇ tractor ਕਿੰਨੀ ਕੁ ਮੋਡੀਫਿਕੇਸ਼ਨ ਝੱਲਦੇ ਨੇ, ਕਿ ਆਪਾਂ ਨੂੰ ਲੈਣ ਦਾ ਫਾਇਦਾ ਹੋਊਗਾ ਵੀ ਕਿ ਨਹੀਂ, ਹਨਾ। ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਤੇ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਇੱਕ ਮੋਡੀਫਿਕੇਸ਼ਨ ਤੇ ਆਪਾਂ ਵੀਡੀਓ ਲੈ ਕੇ ਆਏ ਆ ਕਿ ਜਿਹੜੇ ਆਪਣੇ ਕੋਲੇ ਅਰਜਨ ਨੇ, ਅਰਜਨ ਅਲਟਰਾ ਜਾਂ arjun novo ਛੇ ਸੌ ਪੰਜ, ਕੋਈ ਵੀ ਨੋਵੋ ਨੇ ਜਾਂ mahindra ਦਾ tractor ਆ, ਉਹ ਮੋਡੀਫਿਕੇਸ਼ਨ ਕਿੰਨੇ ਕੁ ਝੱਲ ਸਕਦੇ ਆ। ਜਿਵੇਂ ਆਪਾਂ jhondeere ਤੇ holland ਦੇ ਅੰਨ੍ਹੇਵਾਹ ਮੋਡੀਫਿਕੇਸ਼ਨ ਕਰਾ ਦਿੰਦੇ ਆ, ਪਰ ਅਰਜਨ ਦੀ ਜਾਂ ਕੋਈ ਹੋਰ tractor ਦੀ ਛੇਤੀ ਕੋਈ ਗਾਰੰਟੀ ਨਹੀਂ ਦਿੰਦਾ। ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿੱਥੋਂ ਤੱਕ ਆਪਾਂ ਲਿਮਟ 'ਚ ਮੋਡੀਫਿਕੇਸ਼ਨ ਕਰਾ ਦਿੰਦੇ ਆ। ਜਿਵੇਂ ਆਪਾਂ ਵੀ ਥੋੜੀ ਬਹੁਤ ਕਰਾਈ ਹੋਈ ਹੈ, ਕੋਈ ਐ ਨਹੀਂ ਕਹਿ ਸਕਦੇ ਆਪਾਂ ਕਿ ਮੋਡੀਫਿਕੇਸ਼ਨ ਕਰਾ ਰੱਖੀ ਹੈਗੀ, ਕੋਈ ਜ਼ਿਆਦਾ ਨਹੀਂ। ਸਾਰਿਆਂ ਤੋਂ ਪਹਿਲਾਂ ਤਾਂ ਜਿਹੜੇ ਬੰਦਾ ਇੱਕ ਨਿੱਕੀ ਜਿਹੀ ਮੋਡੀਫਿਕੇਸ਼ਨ ਕਰਾਉਂਦਾ ਹੁੰਦਾ, ਆਹ ਮਾਡਲ ਦੀ mahindra novo ਛੇ ਸੌ ਪੰਜ D I P S non C R D tractor ਆ, ਪੰਜਾਹ ਹਾਰਸ ਪਾਵਰ ਦੀ ਕੈਟਾਗਰੀ ਵਾਲਾ। ਇਹਦੀ ਆਪਾਂ ਪਹਿਲਾਂ ਤਾਂ ਤੇਲ ਵਧਾਉਣੇ ਆ ਤੇ ਟਾਰਕ ਵਧਾਉਣੇ ਆ, ਕੋਈ ਚੱਕਰ ਨਹੀਂ ਉਹਦੇ ਨਾਲ। ਆਪਾਂ ਡੇਢ ਚੂੜੀ ਵਧਾ ਦਈਏ, ਇੱਕ ਚੂੜੀ ਵਧਾ ਦਈਏ ਤਾਂ ਬਹੁਤ ਵਧੀਆ ਜ਼ੋਰ ਲਾਉਂਦਾ ਉਹਦੇ ਨਾਲ। ਜਿਹੜੀ ਇੱਕ ਆਪਣਾ ਕੰਪਨੀ ਫਿਟਡ ਆਉਂਦਾ ਗਾ, ਉਹ ਉਹਦੇ ਨਾਲ ਉਹਦਾ ਬੜਾ ਵਧੀਆ ਫਰਕ ਪੈ ਜਾਂਦਾ। ਜਿਹਨੇ ਹੋਰ ਟਰਬੋ ਵਗੈਰਾ ਨਹੀਂ ਲਵਾਉਣੀ ਜਾਂ ਨਿੱਕੀਆਂ ਮੋਟੀਆਂ ਹਨਾ ਪੰਪ ਦੀ ਸੈਟਿੰਗ ਨਹੀਂ ਕਰਾਉਣੀ, ਉਹਦੇ ਲਈ ਬਹੁਤ ਵਧੀਆ ਮੋਡੀਫਿਕੇਸ਼ਨ ਚੱਲ ਜਾਂਦੀ ਹੈ ਸਿਰਫ ਤੇਲ ਵਧਾਉਣ ਨਾਲ ਹੀ। ਤੇ ਦੂਜੀ ਗੱਲ ਰਹਿ ਗਈ, ਜਿਹਨੂੰ ਸਬਰ ਨਹੀਂ ਆਇਆ ਹਨਾ, ਤੇ ਕਈ ਅੱਜ ਕੱਲ੍ਹ ਪਤਾ ਕੀ ਕਰੀ ਜਾਂਦੇ ਨੇ, ਆਪਣੇ ਪੰਪ ਪੰਪ ਤੋਂ ਅਸੀਂ ਇੰਨਾ ਵਧਾ ਦਾਂਗੇ, ਇੰਨਾ ਵਧਾ ਦਾਂਗੇ। ਮੇਰਾ ਵੀਰ, ਉਹ ਬਾਹਲੀ ਘੱਟ ਚਾਂਸ ਹੁੰਦੇ ਨੇ ਕਿ ਤੁਹਾਡਾ tractor ਦਮ ਦਮ ਹੋਊਗਾ ਤੁਹਾਡੇ tractor 'ਚ। ਉਹ 'ਚ ਗੱਲ ਕੀ ਹੁੰਦੀ ਆ, ਇਹ ਪੰਪ ਤੋਂ ਤੁਸੀਂ ਐਂ ਲਾ ਲਓ ਪੰਦਰਾਂ ਹਾਰਸ ਪਾਵਰ ਤੱਕ ਆਰਾਮ ਨਾਲ ਵੱਧ ਜੂਗਾ ਤੇਲ। ਮੈਂ ਪੰਦਰਾਂ ਹਾਰਸ ਪਾਵਰ ਵਧੀਆ ਪ੍ਰੋਡਿਊਸ ਕਰ ਦੂਗਾ ਚਾਰ ਸਿਲੰਡਰ ਪੰਪ। ਪਰ ਇਹਦਾ ਨੁਕਸਾਨ ਕੀ ਹੋਊਗਾ? ਇਹ ਤੇਲ ਸਿੱਟੀ ਜਾਊ, ਸਿੱਟੀ ਜਾਊਗਾ, ਸਿੱਟੀ ਜਾਊਗਾ ਤੇ ਉਹ ਤੋਂ ਬਾਅਦ ਆਪਾਂ ਨੂੰ ਕੀ ਨਹੀਂ ਮਿਲਣਾ ਅੰਦਰ? ਹਵਾ। ਹਵਾ ਜਦੋਂ ਨਾ ਮਿਲੂਗੀ, ਕੱਚਾ ਤੇਲ ਧੂੰਆਂ ਮਤਲਬ ਨਿਕਲੀ ਜਾਊਗਾ ਤੇ ਅੰਦਰ ਕਾਰਬਨ ਜੰਮੀ ਜਾਊਗੀ। ਉਹਦਾ ਨਾਲ ਨੁਕਸਾਨ ਬਾਹਲਾ ਹੁੰਦਾ tractor ਨੂੰ। ਸਾਲ ਦੋ ਸਾਲਾਂ ਤੋਂ ਬਾਅਦ ਤੁਹਾਨੂੰ ਇੰਜਣ ਦੀਆਂ ਰਿੰਗ ਵਗੈਰਾ ਪਵਾਉਣੀਆਂ ਪੈਣਗੀਆਂ, ਇੰਨਾ ਨੁਕਸਾਨ ਕਰ ਦੂ। ਤੇ ਕੱਲਾ ਤੇਲ ਵਧਾ ਕੇ ਦੇਖ ਲਓ ਤੁਸੀਂ, ਮੈਕਸ ਇੱਕ ਚੂੜੀ ਬਹੁਤ ਹੁੰਦੀ ਹੈਗੀ। ਤੇ ਜੇ ਉਹ ਤੋਂ ਬਾਅਦ ਨਹੀਂ ਫਰਕ ਪੈਂਦਾ, ਦਲਰਾਜ ਇੱਧਰ ਦੀ ਦਿਖਾ। ਆਪਾਂ ਕੰਪਨੀ ਫਿਟਡ ਟਰਬੋ ਲਾਈ ਹੋਈ ਹੈ ਛੇ ਸੌ ਪੰਜ ਅਰਜਨ ਦੀ, ਤੇ ਤੁਹਾਨੂੰ ਇਹਦੀ ਫਿਟਿੰਗ ਵੀ ਦਿਖਾਉਣੀ ਹੈ। ਇੱਧਰ ਲਈ ਕੈਮਰਾ। ਜਿਹੜੀ ਪਹਿਲਾਂ ਵਾਲੀ ਆਪਣੀ ਭੱਠੀ ਹੁੰਦੀ ਹੈਗੀ, ਆਹ ਭੱਠੀ ਦੇ ਉੱਤੇ ਤਿੰਨ ਨਟਾਂ ਵਾਲੀ ਟੈਲ ਦੀ ਟਰਬੋ ਆ। ਚਲੋ ਹੁਣ ਤਾਂ ਰੰਗ ਰੁੰਗ ਪੱਟਿਆ ਗਿਆ, ਲਾਲ ਲੂਲ ਹੋ ਕੇ ਸਾਰੀ ਜਮਾ ਓਰੀਜਨਲ ਫਿਟਿੰਗ ਆਉਂਦੀ ਆ। ਆਹ ਪਾਈਪ ਸਿੱਧੀ ਉਹਦੇ ਨਾਲ ਜੁੜਦੀ ਆ, ਆਹ ਪਾਈਪ ਸਿੱਧੀ ਤੇਲ ਵਾਲੀ ਇਹਦੇ ਨਾਲ ਜੁੜਦੀ ਆ। ਤੇ ਇਧਰੋਂ ਵੀ ਦਿਖਾ ਦੇ, ਇਹਦੀ ਆਪਾਂ ਸਪੈਸ਼ਲ ਵੀਡੀਓ ਪਾਈਆਂ ਹੋਈਆਂ ਚੈਨਲ ਤੇ। ਆਹ ਸਾਰੀ ਫਿਟਿੰਗ ਨਾ ਬਾਈ ਜਿਹੜੀ ਆਹ ਉੱਥੋਂ ਤੱਕ ਜਾਂਦੀ ਆ ਟਰਬੋ ਦੀ, ਆਹ ਘੁੰਮ ਕੇ ਇੱਧਰ ਆਉਂਦੀ ਆ। ਮੈਂ ਇੱਕ ਰੁਪਈਏ ਦੀ ਚੀਜ਼ ਨਹੀਂ ਬਾਹਰੋਂ ਲਾਈ, ਕੱਲੀ ਉਹ ਮਾੜੀ ਇੱਕ ਨਾ ਤੁਸੀਂ ਇਹਨਾਂ ਨੂੰ ਗੈਸ ਵੈਲਡ ਲਵਾਇਆ ਹੋਇਆ ਕੱਲਾ, ਉਹਦੇ ਨਾਲ ਇਹ ਲਗਭਗ ਦਸ ਤੋਂ ਪੰਦਰਾਂ ਐਚ ਪੀ ਪ੍ਰੋਡਿਊਸ ਕਰਕੇ ਦੇ ਸਕਦਾ ਗਾ। ਹੁਣ ਤੁਸੀਂ ਆਖੋਗੇ ਯਾਰ ਵਧੀਆ ਠੀਕ ਆ, ਪਰ ਜਿਹੜਾ ਇਹਦਾ ਮੇਨ ਮੁੱਦਾ ਗਾ, ਮੇਨ ਨੁਕਸਾਨ ਆ, ਇਹ tractor ਨੇ ਜਿਹੜੇ ਅਰਜਨ ਓਵਰਹੀਟ ਦੀ ਪ੍ਰੋਬਲਮ ਬਾਹਲੀ ਨਜਾਇਜ਼ ਦਿੰਦੇ ਨੇ। ਇੱਕ ਟਰਬੋ ਲਾ ਲਓ ਓਰੀਜਨਲ ਟਰਬੋ ਬਿਨਾਂ ਬੂਸਟ ਵਾਲੀ, ਤੇ ਪੰਪ ਤੋਂ ਥੋੜੀ ਬਹੁਤ ਸੈਟਿੰਗ ਕਰ ਲਓ, ਇਹ ਇੰਨਾ ਕੁ ਨੁਕਸਾਨ ਦਿੰਦੇ ਨੇ ਕਿ ਤੁਹਾਡਾ ਗਰਮੀ 'ਚ ਹੁਣ ਆਪਾਂ ਜਦੋਂ ਕਣਕਾਂ ਵੱਢੀਆਂ ਗਈਆਂ, ਝੋਨੇ ਵਾਸਤੇ ਵਾਹਣ ਤਿਆਰ ਤਿਆਰ ਕਰਦੇ ਆਪਾਂ ਮਈ ਦੇ ਵਿੱਚ ਹਨਾ, ਮਈ ਚ ਵਾਹਣ ਤਿਆਰ ਕਰਦੇ ਆ, ਉਦੋਂ ਇੰਨੀ ਕੁ ਗਰਮੀ ਹੁੰਦੀ ਆ ਕਿ ਬੰਦਾ ਰਿੱਝਣ ਲੱਗ ਜਾਂਦਾ, ਟਰੈਕਟਰਾਂ ਦੀ ਤਾਂ ਬੱਸ ਦੀ ਗੱਲ ਰਹਿੰਦੀ ਨੀ ਗੀ। ਉਹ ਤੋਂ ਬਾਅਦ ਆਪਾਂ ਨੂੰ ਇਹ tractor ਚਾਰ ਤੋਂ ਪੰਜ ਕਿੱਲੇ ਦੇ ਦੁਪਹਿਰੇ ਵਾਹੁਣੇ ਆਪਾਂ ਦਸ ਤੋਂ ਲੈ ਬਾਅਦ, ਤਾਂ ਇਹ ਚਾਰ ਤੋਂ ਪੰਜ ਕਿੱਲੇ ਵਾਹੂ ਹਲਾਂ ਦੇ, ਤੇ ਨਾਰਮਲ ਜੇ ਗੇਅਰ 'ਚ, ਨਾਰਮਲ ਜੀ ਸਪੀਡ ਤੇ, ਨਾਰਮਲ ਜੇ ਸਾਰੇ ਕੁਛ 'ਚ। ਤੇ ਉਹ ਤੋਂ ਬਾਅਦ ਇਹ ਓਵਰਹੀਟ ਹੋਣ ਲੱਗ ਜੂਗਾ, ਬਲੋ ਮਾਰੂਗਾ, ਨਾ ਇਹਦਾ ਕੋਈ ਹੱਲ ਹੋਣਾ। ਜੇ ਆਪਾਂ ਲਾਉਣੇ ਆ ਟਰਬੋ, ਉਹ ਇਹਨਾਂ ਨੂੰ ਕੋਈ ਚੱਕਰ ਨਹੀਂ। ਜੇ ਆਪਾਂ ਓਰੀਜਨਲ ਚਲਾਉਣਾ ਤਾਂ ਬਾਹਲੀ ਤਗੜੀ ਚੀਜ਼ ਆ ਇਹ ਨੋਵੋ, ਜਿਹੜੇ ਹਿਸਾਬ ਦਾ ਹਿੱਸਾ ਹੁੱਸਾ ਦੂਜੇ tractor ਨੂੰ ਟੱਕਰ ਦਿੰਦਾ ਇਹ। ਤੇ ਉਹ ਤੋਂ ਬਾਅਦ ਆਪਾਂ ਨੂੰ ਕੀ ਕਰਨਾ ਪਊ, ਇਹਦਾ ਅਰਜਨ ਦਾ ਆਹ ਪੱਖਾ ਚੇਂਜ ਕਰਨਾ ਪਊਗਾ। ਜੇ ਆਪਾਂ ਓਰੀਜਨਲ ਟਰਬੋ ਵਗੈਰਾ ਲਾਈਏ, ਛੇ ਸੌ ਪਚਵੰਜਾ ਦਾ ਪੱਖਾ, ਇਹਦੇ ਨਾਲ ਇੰਨਾ ਕੁ ਫਰਕ ਪੈਂਦਾ। ਪਹਿਲਾਂ ਸੀਗਾ ਪੰਜ ਡੰਡੇ, ਪੰਜ ਦੇ ਨਾ ਡੰਡੇ ਆਉਂਦੇ ਆ, ਸੂਈ ਨਹੀਂ ਹੈਗੀ ਨਵੀਂ ਮਾਡਲਾਂ 'ਚ। ਪੰਜ ਦੇ ਪੰਜ ਡੰਡੇ ਚੱਕ ਜਾਂਦਾ ਸੀ। ਪੰਜ ਦੇ ਪੰਜ ਡੰਡੇ ਚੱਕਣ ਤੋਂ ਬਾਅਦ ਓਵਰਹੀਟ, ਤੇ ਉਹਤੋਂ ਬਾਅਦ ਤਾਂ ਕੂਲ ਤਾਂ ਨੇ ਹੋਣੀ ਕੀ ਹੈ ਯਾਰ, ਮੁੜ ਕੇ ਆਪਾਂ ਵਰਤੋਂ ਚ ਲੈਣਾ। ਤੇ ਉਸ ਤੋਂ ਬਾਅਦ ਆਪਾਂ ਨੂੰ ਪੱਖਾ ਲਵਾਉਣਾ ਪਿਆ। ਹੁਣ ਇਹ ਮੈਕਸੀਮਮ ਇਹਦੇ ਦੋ ਡੰਡੇ ਨੇ ਪੰਜ ਚੋਂ, ਤੇ ਇਹਦਾ ਬੜਾ ਨਜ਼ਾਰਾ ਗਾ ਆਪਾਂ ਨੂੰ ਪੱਖੇ ਦਾ। ਤੇ ਜੇ ਇਹ ਤੋਂ ਬਾਅਦ ਆਪਾਂ ਥੋੜੀ ਹੋਰ ਜ਼ਿਆਦਾ ਮੋਡੀਫਿਕੇਸ਼ਨ ਕਰਾਉਣੀ, ਜਿਵੇਂ ਅੱਜ ਕੱਲ੍ਹ tralli khich Mukabla ਦੇ ਵਿੱਚ ਮੋਡੀਫਿਕੇਸ਼ਨ ਚੱਲਦੀ ਹੈ, ਜੇ ਉਹ ਮੋਡੀਫਿਕੇਸ਼ਨ ਕਰਾਉਣੀ ਆ ਤਾਂ ਆਪਾਂ ਨੂੰ ਆਹ ਪੱਖੇ ਦੀ ਜਗ੍ਹਾ ਲੇਲੈਂਡ ਵਾਲਾ ਪੱਖਾ ਲਾਉਣਾ ਪਊ, ਉਹਦੇ ਗਿਆਰਾਂ ਫਰ ਹੁੰਦੇ ਨੇ। ਹੁਣ ਤੁਹਾਨੂੰ ਇੱਕ ਚੀਜ਼ ਇੱਧਰ ਦੀ ਹੋਰ ਦਿਖਾਉਣਾਗਾ, ਜੇ ਤੁਹਾਡਾ ਸਮੱਸਿਆ ਦਾ ਫਿਰ ਵੀ ਹੱਲ ਨਹੀਂ ਹੁੰਦਾ, ਆਪਾਂ ਨਾ ਇੱਕ tractor ਦੇ ਹੋਰ ਤਿਆਰ ਕਰੀ ਜਾਂਦੇ ਟਰਬੋ ਲਾਉਣ ਦੀ, ਜੇ ਮੌਕਾ ਮਿਲੇ ਤੁਹਾਨੂੰ ਵੀਡੀਓ ਦਿਖਾਵਾਂਗੇ। ਉਹ ਤੋਂ ਬਾਅਦ ਆਹ ਜਿਹੜੀ ਪੁਲੀ ਹੁੰਦੀ ਆ, ਆਹ ਪੁਲੀ ਵੀ ਆਪਾਂ ਨੂੰ ਬਦਲਣੀ ਪਊਗੀ। ਇਹ ਪੁਲੀ ਵੱਡੀ ਹੋਊ ਤਾਂ ਚੱਕਰ ਇਹਦੇ ਆਟੋਮੈਟਿਕਲੀ ਐ ਵੱਧ ਜਾਂਦੇ ਨੇ, ਤੇ ਆਹ ਪੁਲੀ ਦਾ ਵੀ ਫਰਕ ਹੁੰਦਾ, ਠੀਕ ਆ। ਆਹ ਭਾਵੇਂ ਓਰੀਜਨਲ ਲੱਗ ਜੇ, ਨਹੀਂ ਫਿਰ ਆਹ ਪੱਖੇ ਦੇ ਨਾਲ ਆਪਾਂ ਨੂੰ ਬਦਲਣੀ ਪੈਂਦੀ ਹੈਗੀ। ਤੇ ਇਹ ਚੀਜ਼ਾਂ ਆਪਾਂ ਨੂੰ ਕਰਨੀਆਂ ਪੈਂਦੀਆਂ ਨੇ, ਫਿਰ ਆਪਣਾ tractor overheat ਹੋਣੋਂ ਹਟਦਾ। ਤੇ ਨਹੀਂ ਉਹ ਕਈ ਵਾਰ ਫੜਦਾ ਫੇਰ ਵੀ ਨਹੀਂ ਹੁੰਦੇ, ਕਈ ਅਰਜਨਾਂ 'ਚ ਦਿੱਕਤ ਹੈਗੀ ਆ। ਤੇ ਉਹ ਤੋਂ ਬਾਅਦ ਆਪਾਂ ਨੂੰ ਇੰਟਰਕੂਲਰ ਦੀ ਆਪਸ਼ਨ ਲਿਆਉਣੀ ਪੈਂਦੀ ਹੈ ਮੈਦਾਨ ਦੇ ਵਿੱਚ। ਜੇ ਇੰਟਰਕੂਲਰ ਲਾਵਾਂਗੇ, ਉਹ ਤੋਂ ਬਾਅਦ ਓਵਰਹੀਟ ਦੀ ਪ੍ਰੋਬਲਮ ਬਿਲਕੁਲ ਸਮੱਸਿਆ ਆਪਣੀ ਖਤਮ ਹੀ ਹੋ ਜਾਂਦੀ ਹੈਗੀ। ਤੇ ਉਹ ਵੀ ਤਾਂ ਕਿ ਜੇ ਆਪਣੀ ਟਰਬੋ ਬਾਹਲੀ ਜ਼ਿਆਦਾ ਚੱਕਰਾਂ ਵਾਲੀ ਹੈ, ਜੇ ਆਪਾਂ ਨੂੰ ਅੱਸੀ ਐਚ ਪੀ ਤੱਕ ਅਰਜਨ ਨੂੰ ਆਰਾਮ ਨਾਲ ਲਿਜਾ ਸਕਦੇ ਆ, ਕੋਈ ਹੋਰ tractor ਛੇਤੀ ਇੰਨੀ ਝੱਲਦਾ ਨਹੀਂ jhondeere ਤੇ holland ਤੋਂ ਬਿਨਾਂ। ਇਹ ਤੀਜੇ ਨੰਬਰ ਤੇ ਆ ਜਾਂਦੇ ਨੇ ਮੋਡੀਫਿਕੇਸ਼ਨ ਦੇ ਮੁੱਦੇ 'ਚ, ਕਿਉਂਕਿ ਜਿਹੜੇ ਇਹਨਾਂ ਦਾ ਮੋਡੀਫਿਕੇਸ਼ਨ ਸਿਰਫ ਇੰਜਣ ਦੀ ਨਹੀਂ ਹੁੰਦੀ, ਹਿੱਸੇ ਦੀ ਵੀ ਹੁੰਦੀ ਹੈ, ਗੇਅਰ ਬਾਕਸ ਦੀ ਵੀ ਹੁੰਦੀ ਹੈਗੀ। ਜੇ ਆਪਣਾ ਇੰਜਣ ਆ ਜਿਹੜਾ ਉਹ ਅੱਸੀ ਐਚ ਪੀ ਆਪਾਂ ਨੂੰ ਕੱਢ ਕੇ ਦੇ ਦੂ, ਆਹ ਇੰਜਣ ਆਰਾਮ ਨਾਲ ਅੱਸੀ ਐਚ ਪੀ ਕਢਾ ਦਾਂਗੇ ਆਪਾਂ। ਤੇ ਉਹ ਤੋਂ ਬਾਅਦ ਗੱਲ ਕਰੀਏ ਆਪਾਂ ਜੇ ਪਿਛਲਾ ਹਿੱਸਾ, ਪਿਛਲੇ ਹਿੱਸੇ ਦੀ ਗੇਅਰ ਬਾਕਸ ਦੀ, ਜੇ ਆਪਣਾ ਪਿਛਲਾ ਹਿੱਸਾ ਇੰਨਾ ਕੁ ਨਾਜ਼ੁਕ ਹੋਊਗਾ ਕਿ ਉਹਨੇ ਮੋਡੀਫਿਕੇਸ਼ਨ ਨਾ ਝੱਲੀ ਤਾਂ ਆਪਣਾ ਗੇਅਰ ਬਾਕਸ ਸਾਰਾ ਟੁੱਟ ਜਾਊਗਾ। ਅੰਦਰੋਂ ਵੀ ਆਪਾਂ ਨੂੰ ਹੈਵੀ ਚੀਜ਼ਾਂ ਚਾਹੀਦੀਆਂ, ਇਹਦਾ ਕਰਾਰੋ ਦਾ ਹਿੱਸਾ ਹੋਣ ਕਰਕੇ ਕੋਈ ਨੁਕਸਾਨ ਨਹੀਂ। ਸੱਤ ਸੌ ਪਚਵੰਜਾ ਅਰਜਨ ਆ ਜਿਹੜਾ, ਉਹ ਲਗਭਗ ਪਚੱਤਰ ਐਚ ਪੀ ਦਾ tractor ਹੈਗਾ, ਤੇ ਉਹ ਵੀ ਚੱਲ ਜਾਂਦਾ ਮੋਡੀਫਿਕੇਸ਼ਨ ਤੇ। ਆਹੀ ਉਹ 'ਚ ਇੰਜਣ ਹੁੰਦਾ। ਚਲੋ ਅੱਜ ਦੇ ਟਾਈਮ 'ਚ ਸੀ ਆਰ ਡੀ I ਆਉਣ ਲੱਗ ਗਏ, ਪਹਿਲਾਂ ਦੂਜੇ ਹੁੰਦੇ ਸੀ, ਉਦੋਂ ਇਹੀ ਚੱਲਦੇ ਹੁੰਦੇ ਸੀਗੇ। ਜਿਵੇਂ ਪੰਜਾਹ ਐਚ ਪੀ ਦਾ tractor ਆ ਤੇ jhondeere ਵੀ ਪੰਜਾਹ ਐਚ ਪੀ ਦਾ ਬਵੰਜਾ ਦਸ, ਇਹ ਦੋਨੇ ਬਰਾਬਰ ਮੋਡੀਫਿਕੇਸ਼ਨ ਦਾ ਝੱਲ ਲੈਣਗੇ। ਉਹ ਵੀ ਅੱਸੀ ਐਚ ਪੀ ਤੱਕ ਵਗ ਜੂਗਾ, ਇਹ ਵੀ ਆਰਾਮ ਨਾਲ ਅੱਸੀ ਐਚ ਪੀ ਤੱਕ ਵਗ ਜੂ। ਤੇ ਹੋਰ ਕੋਈ tractor ਹੈ ਨਹੀਂ ਜਿਹੜੀ ਕਿ ਇੰਨੀ ਮੋਡੀਫਿਕੇਸ਼ਨ ਝੱਲ ਜਾਣ, ਉਹਨਾਂ ਦਾ ਕੁਛ ਨਾ ਕੁਛ ਖਰਾਬ ਹੋਇਆ ਹੀ ਰਹਿੰਦਾ ਗਾ।
ਇਹਨਾਂ ਦੇ ਇੰਜਣ ਹੀ mahindra ਦੇ ਇਸ ਪ੍ਰਕਾਰ ਦੇ ਹੁੰਦੇ ਨੇ ਕਿ ਉਹ ਝੱਲ ਜਾਂਦੇ ਨੇ, ਪਰ ਇਹਨਾਂ 'ਚ ਬਸ ਇੱਕ ਤਾਂ ਹੀਟ ਦਾ ਇਸ਼ੂ ਆ ਤੇ ਹੋਰ ਕੋਈ ਜ਼ਿਆਦਾ ਇਸ਼ੂ ਹੈ ਨਹੀਂ ਇਹਦੇ ਵਿੱਚ। ਇੰਜਣ ਦਾ ਬਹੁਤ ਤਕੜੇ ਇੰਜਣ ਦਿੱਤੇ ਹੋਏ ਨੇ, ਚਾਰ ਸਿਲੰਡਰ ਹੋਣ ਕਰਕੇ ਇਸ਼ੂ ਆਉਂਦੇ ਹੀ ਨਹੀਂ, ਕਿਉਂਕਿ ਨਾ ਚਾਰ ਸਿਲੰਡਰਾਂ ਦੇ ਵਿੱਚ ਕਿੱਥੇ ਆਪਾਂ ਉਨੀ ਪਾਵਰ ਤਿੰਨ ਸਿਲੰਡਰ ਤੋਂ ਕਢਵਾਉਣੀ, ਉਨੀ ਚਾਰ ਤੋਂ ਕਢਵਾਉਣੀ, ਤਾਂ ਫਰਕ ਬਾਹਲਾ ਹੁੰਦਾ ਗਾ। ਅੱਜ ਕੱਲ੍ਹ ਟਰਾਲੀ ਮੁਕਾਬਲਿਆਂ ਦੇ ਵਿੱਚ ਵੀ ਤੁਸੀਂ ਦੇਖਦੇ ਹੋ ਕਿ ਚਲੋ jhondeere ਦਾ ਤਾਂ ਪਹਿਲ ਨੰਬਰ ਹੁੰਦਾ ਹੀ ਹੁੰਦਾ ਗਾ, ਲਗਭਗ ਅਰਜਨ ਟੌਪ ਥ੍ਰੀ ਦੇ ਵਿੱਚ ਅਰਜਨ ਤਾਂ ਹੀ ਆਉਂਦੇ ਨੇ ਕਿ ਇਹ ਮੋਡੀਫਿਕੇਸ਼ਨ ਝੱਲਦੇ ਨੇ। ਇਹਨਾਂ ਦੀ ਮੋਡੀਫਿਕੇਸ਼ਨ ਘੱਟ ਤਾਂ ਹੁੰਦੀ ਆ ਕਿਉਂਕਿ ਜਿਹੜੇ ਸ਼ੌਂਕ ਵਾਲੇ ਬੰਦੇ ਨੇ ਉਹਨਾਂ ਕੋਲੇ ਜ਼ਿਆਦਾ jhondeere ਨੇ। ਪਰ ਅਰਜਨ ਵੀ ਇੱਕ ਅੱਜ ਕੱਲ੍ਹ ਚੱਲ ਰਿਹਾ, ਕਿਹੜਾ ਸੀ ਉਹ ਦਮਦਮਾ, ਹਾਂ ਦਮਦਮਾ ਸਾਹਿਬ ਉਹ ਮੋਡੀਫਿਕੇਸ਼ਨ ਕਰਦੇ ਨੇ, ਉਹ ਵੀ ਬਹੁਤ ਸੋਹਣੀ ਮੋਡੀਫਿਕੇਸ਼ਨ ਕਰਦੇ ਨੇ, ਮੈਂ ਕੱਲ੍ਹ ਪਰਸੋਂ ਹੀ ਦੇਖੀ ਹੈਗੀ। ਪਰ ਜਿਹੜੇ ਆਮ ਤਕੜੇ ਮਿਸਤਰੀ ਨੇ, ਹੁਣ ਮੈਂ ਨਾਂ ਲੈਣਾ jagga boss, jagga boss ਹੱਥ ਨਹੀਂ ਪਾਉਂਦਾ jhondeere ਤੇ holland ਤੋਂ ਬਿਨਾਂ, ਕਿਉਂਕਿ ਉਹਨਾਂ ਨੂੰ ਪਤਾ ਜਿਹੜੀ jhondeere ਤੇ holland ਆ ਉਹ ਗਾਰੰਟੀਦਾਰ tractor ਨੇ। ਇਹਨਾਂ 'ਚ ਇੱਕ ਹੋਰ ਕਾਰਨ ਕੀ ਆ, ਇਹਨਾਂ ਨੂੰ ਹਾਈ ਆਰਪੀਐਮ ਤੇ ਛੇਤੀ ਆਪਾਂ ਚਲਾ ਨਹੀਂ ਸਕਦੇ। ਲਗਭਗ ਲੋਕ ਚਲਾਈ ਜਾਂਦੇ ਨੇ ਚਾਰ ਕੁ ਹਜ਼ਾਰ ਆਰਪੀਐਮ ਤੇ, ਪਰ ਜਿਹੜਾ ਅਰਜਨ ਇਹ ਇੰਨੇ ਆਰਪੀਐਮ ਝੱਲਦਾ ਨਹੀਂ, ਇਹਦੇ ਅੰਦਰੋਂ ਤੇਲ ਚੱਕਣ ਲੱਗ ਜਾਂਦੀ ਹੈ, ਟਰਬੋ ਨੂੰ ਨੁਕਸਾਨ ਹੋਣ ਲੱਗ ਜਾਂਦਾ। ਤੇ ਮੇਨ ਪਾਵਰ ਵਧਾਉਣ 'ਚ ਹੀ ਇੱਕ ਟਰਬੋ ਆਪਾਂ ਨੂੰ ਇਹੋ ਜਿਹੀ ਚੀਜ਼ ਆ ਜਿਹੜੀ ਫਾਇਦਾ ਦਿੰਦੀ ਆ, ਇਹ ਤੋਂ ਬਿਨਾਂ ਆਪਾਂ ਨੂੰ ਕੋਈ ਫਾਇਦਾ ਨਹੀਂ ਗਾ। ਤੇ ਬਾਕੀ ਜੇ ਆਪਾਂ ਹੋਰ ਟਰੈਕਟਰਾਂ ਦੀ ਵੀ ਗੱਲ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਨਾ, ਕਿ ਮੋਡੀਫਿਕੇਸ਼ਨ ਦੇ ਵਿੱਚ ਕੀ ਕੁਝ ਹੁੰਦਾ ਹੈਗਾ, ਕਿਵੇਂ ਕਰਾਉਣੀ ਚਾਹੀਦੀ ਆ, ਟੌਪ ਦੇ tractor ਕਿਹੜੇ ਨੇ ਜਿਹੜੇ ਮੋਡੀਫਿਕੇਸ਼ਨ ਦੇ ਵਿੱਚ ਝੱਲ ਸਕਦੇ ਨੇ, ਇਹ ਸਾਰੀਆਂ ਵੀਡੀਓ ਆਪਾਂ ਅਗਲੇ ਕਵਰ ਕਰਾਂਗੇ। ਤੇ ਚੈਨਲ ਦੇ ਨਾਲ ਬਣੇ ਰਹੋ। ਧੰਨਵਾਦ ਸਾਰਿਆਂ ਦਾ।